ਅਹਨਿਸ ਸਹਿਜ ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਹੋਵੈ ਸਿਫਤ ਖਸਮ ਦੀ। ਨੂਰ ਅਰਸ਼ੋਂ ਕੁਰਸ਼ੋਂ ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ, ਜਿਸ ਪਾਸ ਬੈਠਿਆ ਸੋਹੀਐ ਸਭਨਾ। ਸਤਿਨਾਮ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪਹਿਲਾ। ਤੂੰ ਪ੍ਰਭ ਦਾਤਾ ਦਾਨ ਮਤਿ ਪੂਰਾ, ਹਮ ਥਾਰੇ ਭੇਖਾਰੀ ਜੀਉ। ਮੈਂ ਕਿਆ ਮਾਗੂੰ ਕਿਛ ਥਿਰ ਨਾ ਰਹਾਈ। ਹਰ ਦੀਜੈ ਨਾਮ ਪਿਆਰੀ ਜੀਉ। ਤੂੰ ਪ੍ਰਭ ਦਾਤਾ ਦਾਨ ਮਤਿ ਪੂਰਾ, ਹਮ ਥਾਰੇ ਭੇਖਾਰੀ ਜੀਉ। ਮੈਂ ਕਿਆ ਮਾਗੂੰ ਕਿਛ ਥਿਰ ਨਾ ਰਹਾਈ। ਹਰ ਦੀਜੈ ਨਾਮ ਪਿਆਰੀ ਜੀਉ। ਘਟ ਘਟ ਰਵ ਰਹਿਆ ਬਨਵਾਰੀ। ਜਲ ਥਲ ਮਹੀਅਲ ਗੁਪਤ ਵਰਤੈ। ਗੁਰ ਸ਼ਬਦੀ ਦੇਖ ਨਿਹਾਰੀ ਜੀਉ। ਰਹਾਉ। ਮਰਤ ਪਇਆਲ ਆਕਾਸ਼ ਦਿਖਾਇਓ। ਗੁਰ ਸਤਿਗੁਰ ਕਿਰਪਾ ਧਾਰੀ ਜੀਉ। ਸੋ ਬ੍ਰਹਮ ਅਜੂਨੀ ਹੈ ਭੀ ਪੁਨੀ, ਘਟ ਭੀਤਰ ਦੇਖ ਮੁਰਾਰੀ ਜੀਉ। ਜਨਮ ਮਰਨ ਕੋ ਇਹ ਜਗ ਬਪੁੜੋ, ਇਨ ਦੂਜੈ ਭਗਤ ਵਿਸਾਰੀ ਜੀਉ। ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਉ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਝਾਰੀ ਜੀਉ। ਨਾਨਕ ਗਿਆਨ ਰਤਨ ਪਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਝਾਰੀ ਜੀਉ। ਨਾਨਕ ਗਿਆਨ ਰਤਨ ਪਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਓ ਪਰਮ ਸਤਿਕਾਰਯੋਗ।
ਚਵਰ ਛਤਰ ਤਖਤ ਦੇ ਮਾਲਕ, ਦੀਨ ਬੰਧੂ ਭਗਤ ਵਛਲ, ਕਰੁਣਾ ਨਿਧਾਨ ਸਤਿਗੁਰੂ, ਜਗਤ ਦੇ ਪਾਲਣਹਾਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜਮਿਲ ਬੈਠੇ ਗੁਰੂ ਸਵਾਰੇ ਸਤਸੰਗੀ ਜਨੋ, ਆਓ ਜੋ ਅੱਜ ਦਾ ਹੁਕਮ ਸਤਿਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਹੈ, ਇਸ ਦੀ ਵਿਚਾਰ ਸਤਿਗੁਰੂ ਮਹਾਰਾਜ ਕਿਰਪਾ ਕਰਨ। ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰਿ। ਸੋ ਧੂੜੀ ਲੈਣ ਵਾਸਤੇ ਗੁਰਸਿੱਖ, ਸੋ ਗੁਰਸਿੱਖਾਂ ਦੀ, ਗੁਰੂ ਮਹਾਰਾਜ ਜੀ ਦੇ ਪਾਵਨ ਸ਼ਬਦ ਵਾਸਤੇ ਆਪਾਂ ਗੁਰੂ ਘਰ ਆਏ ਹਾਂ। ਸੋ ਆਓ, ਸਭ ਤੋਂ ਪਹਿਲਾਂ ਸਤਿਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਫਤਿਹ ਦੁਹਰਾਓ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪਹਿਲਾ। ਇਹ ਪਾਵਨ ਸ਼ਬਦ 597 ਤੇ 598 ਪਾਵਨ ਅੰਗ ਉੱਤੇ ਸੁਸ਼ੋਭਿਤ ਹੈ। ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਮਹਾਰਾਜ ਜੀ, ਤਿਨਾਂ ਦਾ ਉਚਾਰਨ ਕੀਤਾ ਹੋਇਆ ਸੋਰਠ ਰਾਗ ਦੇ ਅੰਦਰ ਇਹ ਸ਼ਬਦ ਹੈ। ਤੂੰ ਪ੍ਰਭ ਦਾਤਾ ਦਾਨ ਮਤਿ ਪੂਰਾ। ਵਾਹਿਗੁਰੂ ਜੀ, ਤੁਸੀਂ, ਤੂੰ ਠਾਕੁਰ ਤੁਮ ਪੈ ਅਰਦਾਸ। ਤੂੰ ਵਾਹਿਗੁਰੂ ਠਾਕੁਰ ਹੈ, ਤੂੰ ਮਾਤ ਪਿਤਾ ਹਮ ਬਾਰਿਕ ਤੇਰੇ, ਅਸੀਂ ਤੇਰੇ ਬੱਚੇ ਹਾਂ ਸਤਿਗੁਰੂ। ਤੂੰ ਠਾਕੁਰ ਹੈ, ਤੂੰ ਖਸਮ ਹੈ, ਪ੍ਰਭ ਦਾਤਾ, ਦਾਤਾ ਹੈ, ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ। ਦਾਤਾਂ ਦੇ ਕੇ ਤੂੰ ਜੀਵਾਂ ਨੂੰ ਨਿਵਾਜਦਾ ਹੈ, ਤਾਂ ਹੀ ਤੈਨੂੰ ਦਾਤਾ ਕਿਹਾ ਜਾਂਦਾ ਹੈ। ਤੇ ਦਾਤਾ ਉਹਨੂੰ ਕਿਹਾ ਜਾਂਦਾ ਜਿਹੜਾ ਪੂਰਾ ਹੋਵੇ। ਦਾਨ ਮਤਿ ਪੂਰਾ, ਦਾਨ ਦੇਣ ਵਿੱਚ ਤੇਰਾ ਪੂਰਾ ਮਤ ਹੈ, ਭਾਵ ਕਿ ਤੂੰ ਪੂਰਾ ਸੂਰਾ ਹੈ ਤੇ ਕਿਸੇ ਨੂੰ ਵਡਿਆਈ ਦਿੰਨਾ ਤੇ ਪੂਰੀ ਦਿੰਨਾ। ਸਤਿਗੁਰੂ ਮਹਾਰਾਜ, ਤੁਸੀਂ ਦਾਤੇ ਹੋ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਉਹ ਦਾਤਾ ਇੱਕ ਹੈ ਜਿਹੜਾ ਦਾਤਾਂ ਦਿੰਦਾ ਹੈ।
ਪੂਰਾ ਪੂਰਾ ਸਤਿਗੁਰੂ ਹੈ। ਹਮ ਥਾਰੇ ਭੇਖਾਰੀ ਜੀਉ, ਤੇ ਅਸੀਂ ਵਾਹਿਗੁਰੂ ਭੇਖਾਰੀ ਹਾਂ। ਭੇਖਾਰੀ, ਖੈਰ ਲੈਣ ਵਾਲਾ। ਕੀ ਮੰਗਣੀ ਹੈ ਗੁਰੂ ਤੋਂ, ਕਿਹੜੀ ਖੈਰ ਮੰਗਣੀ ਹੈ? ਖੈਰ ਦੀਜੈ ਬੰਦਗੀ, ਖੈਰ ਦੀਜੈ ਬੰਦਗੀ, ਖੈਰ। ਤੇਰੀ ਪਨਹ ਖੁਦਾਈ ਤੂੰ ਬਖਸ਼ੰਦਗੀ, ਤੇਰੀ ਪਨਹ ਖੁਦਾਈ ਤੂੰ ਬਖਸ਼ੰਦਗੀ, ਤੇਰੀ। ਸੇਖ ਫਰੀਦੈ ਖੈਰ ਦੀਜੈ, ਖੈਰ ਦੀਜੈ ਬੰਦਗੀ, ਖੈਰ ਦੀਜੈ ਬੰਦਗੀ, ਖੈਰ। ਪਾਤਸ਼ਾਹ, ਬੰਦਗੀ ਦੀ ਖੈਰ ਪਾ ਦਿਓ। ਇੱਕ ਜਾਚਕ ਤੇਰੇ ਅੱਗੇ ਬੇਨਤੀ ਕਰਦਾ ਹੈ, ਜੋਧੜੀ ਕਰਦਾ ਹੈ। ਜਾਚਕ ਮੰਗੈ ਦਾਨ ਦੇ ਪਿਆਰਿਆ, ਜਾਚਕ ਮੰਗੈ ਦਾਨ ਦੇ ਪਿਆਰਿਆ, ਜਾਚਕ ਮੰਗੈ। ਪਾਤਸ਼ਾਹ, ਜਾਚਕ, ਜਾਚਣ ਵਾਲਾ, ਲੋੜਾਂ ਰੱਖਣ ਵਾਲਾ ਸਤਿਗੁਰੂ ਤੇਰੇ ਕੋਲੋਂ ਲੋੜਾਂ ਮੰਗ ਰਿਹਾ ਹੈ। ਕੀ ਲੋੜ ਮੰਗ ਰਿਹਾ ਹੈ? ਜਿਸ ਤਰ੍ਹਾਂ ਧੰਨੇ ਨੇ ਕੀ ਮੰਗਿਆ? ਨਾਮ ਤੇ ਮੰਗਿਆ ਹੀ, ਨਾਲੇ ਹੋਰ ਚੀਜ਼ਾਂ ਵੀ ਮੰਗ ਲਈਆਂ। ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਉ। ਪਾਤਸ਼ਾਹ, ਤੂੰ ਕਿੰਨੀਆਂ ਚੀਜ਼ਾਂ ਮੰਗੀਆਂ, ਫਿਰ ਨਾਮ ਵੀ ਮੰਗਿਆ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਫਿਰ ਸਤਿਗੁਰੂ ਮਹਾਰਾਜ ਤੋਂ ਨਾਮ ਵੀ ਮੰਗਿਆ। ਸੰਸਾਰ 'ਚ ਰਹਿੰਦਿਆਂ ਨਾਲੇ ਸੰਸਾਰਕ ਲੋੜਾਂ ਪੂਰੀਆਂ ਹੁੰਦੀਆਂ। ਪਾਤਸ਼ਾਹ ਕਹਿੰਦੇ ਨਾਲੇ ਨਾਮ ਦੀ ਦਾਤ ਗੁਰੂ ਕੋਲੋਂ ਮਿਲਦੀ ਹੈ। ਬਸ ਲੋੜ ਹੈ ਭਿਖਾਰੀ ਬਣ ਕੇ ਮੰਗਣ ਦੀ, ਉਹ ਤੋਂ ਨਿਵ ਕੇ ਮੰਗਣ ਦੀ, ਜਾਚਨਾ ਮੰਗਣ ਦੀ ਹਰੇਕ ਨੂੰ ਨਹੀਂ ਆਉਂਦੀ। ਪਾਤਸ਼ਾਹ ਜੀ ਕਹਿੰਦੇ, ਇਹਦੇ ਗੁਰੂ ਕਿਰਪਾ ਕਰੇ, ਫੇਰ ਕਿਤੇ ਜਾ ਕੇ ਮੰਗਣ ਦੀ ਜਾਚਨਾ ਆਉਂਦੀ ਹੈ, ਨਹੀਂ ਤੇ ਮੰਗ ਸਾਰੇ ਹੀ ਰਹੇ ਆ, ਪੂਰੀ ਕਿਸੇ ਦੀ ਨਹੀਂ ਹੁੰਦੀ। ਪਾਤਸ਼ਾਹ ਕਹਿੰਦੇ ਹੋਈ ਕਿਹਦੀ? ਜਿਨ੍ਹਾਂ ਨੇ ਦਿਲੋਂ ਮੰਗਿਆ, ਜਿਨ੍ਹਾਂ ਨੇ ਜੋਧੜੀਆਂ ਤਰਲੇ ਪਾ ਪਾ ਮੰਗਿਆ, ਸਤਿਗੁਰੂ ਮਹਾਰਾਜ ਕੋਲੋਂ ਤਰਸ ਕੀਤਾ ਫਿਰ ਪਾਤਸ਼ਾਹ ਨੇ, ਫਿਰ ਉਹ ਦਾਨ ਦਿੰਦਾ ਹੈ ਨਾਮ ਦਾ। ਫਿਰ ਪਾਤਸ਼ਾਹ ਜੀ ਕੋਲੋਂ ਮੰਗ ਤਾਂ ਲਿਆ, ਪਰ ਮੰਗਿਆ ਕੀ? ਮੈਂ ਕਿਆ ਮੰਗੂੰ ਕਿਛ ਥਿਰ ਨਾ ਰਹਾਈ। ਜਦੋਂ ਨਾਮ ਦੀ ਦਾਤ ਮਿਲ ਜਾਂਦੀ ਹੈ ਤਾਂ ਫਿਰ ਬੰਦਾ ਸੋਚਦਾ ਹੁਣ ਕੀ ਮੰਗਾਂ, ਬਾਕੀ ਪਦਾਰਥ ਮੈਨੂੰ ਏਦਾਂ ਪ੍ਰਤੀਤ ਹੋ ਰਹੇ ਨੇ ਜਿੱਦਾਂ ਰਹਿਣ ਵਾਲਾ ਹੀ ਕੋਈ ਨਹੀਂ, ਕਿਉਂਕਿ ਬਾਣੀ ਉੱਚੀ ਉੱਚੀ ਕੂਕ ਕੇ ਪੁਕਾਰ ਕੇ ਕਹਿ ਰਹੀ ਹੈ, ਨਾਮ ਰਹਿਓ ਸਾਧੂ ਰਹਿਓ ਰਹਿਓ, ਕਉ ਨਾਨਕ ਏ ਜਗਤ ਮੈਂ ਕਿਨ ਜਪਿਓ। ਕਹਿੰਦੇ ਵਿਰਲਿਆਂ ਨੇ ਕਿਨ ਜਪਿਓ ਗੁਰਮੰਤ, ਵਿਰਲਿਆਂ ਨੇ ਜਪਿਆ ਭਾਈ ਇਹ ਸੰਸਾਰ ਜਗਤ ਦੇ ਵਿੱਚ ਉਹ ਵਾਹਿਗੁਰੂ ਨੂੰ ਧਿਆਇਆ ਹੈ। ਪਾਤਸ਼ਾਹ ਕਹਿੰਦੇ ਰਹਿਣ ਵਾਲੀ ਇਹੀ ਚੀਜ਼ ਹੈ, ਨਾਮ ਰਹਿਓ ਸਾਧੂ ਰਹਿਓ ਜਪਣ ਵਾਲੇ ਤੇ ਪਾਤਸ਼ਾਹ ਕਹਿੰਦੇ ਜਿਹਨੂੰ ਜਪ ਰਹੇ ਹੈ ਉਹ ਸਦਾ ਰਹੇਗਾ। ਮੈਂ ਕਿਆ ਮੰਗੂੰ ਪਾਤਸ਼ਾਹ, ਮੈਂ ਮੰਗਾਂ ਕੀ, ਕਿਛ ਥਿਰ ਨਾ ਰਹਾਈ। ਦੁਨੀਆ ਦੇ ਪਦਾਰਥ ਨੇ ਜਿਹੜੇ, ਇਹ ਮੈਨੂੰ ਏਦਾਂ ਪ੍ਰਤੀਤ ਹੁੰਦਾ ਹੈ ਜਿਸ ਤਰ੍ਹਾਂ ਇੱਕ ਨਾ ਇੱਕ ਦਿਨ ਮਿਟ ਜਾਣਗੇ, ਖਤਮ ਹੋ ਜਾਣਗੇ, ਪਰ ਤੇਰਾ ਨਾਮ ਹੈ ਜਿਹੜਾ ਇਹ ਸਦਾ ਰਹੇਗਾ। ਨਾਮ ਰਹਿਓ ਸਾਧੂ ਰਹਿਓ, ਇਹ ਸਦਾ ਕਾਇਮ ਰਹਿਣ ਵਾਲਾ ਹੈ, ਇਹ ਦੇਣ ਦੀ ਕਿਰਪਾਲਤਾ ਕਰੋ। ਹਰ ਦੀਜੈ ਨਾਮ ਪਿਆਰੀ ਜੀਉ, ਹਰ ਦੀਜੈ ਨਾਮ ਪਿਆਰੀ ਜੀਉ। ਕਰੋ ਕਿਰਪਾ ਮੰਗੋ, ਹਰ ਦੀਜੈ, ਹਰ ਦੀਜੈ। ਵਾਹਿਗੁਰੂ ਤੇਰਾ ਪਿਆਰਾ ਪਿਆਰਾ ਮਿੱਠਾ ਮਿੱਠਾ ਨਾਮ ਦੇ। ਆਖੋ ਸਤਿਨਾਮ ਸ਼੍ਰੀ। ਤੇਰਾ ਨਾਮ ਦੇ ਵਾਹਿਗੁਰੂ, ਕਿਉਂਕਿ ਇਹ ਕੀਮ ਨਾ ਕੋਈ ਜਾਣਦੋ ਜਿਹਦੀ ਕੀਮਤ ਕੋਈ ਨਹੀਂ। ਇਹ ਅਮੋਲਕ ਹੈ ਪਾਤਸ਼ਾਹ, ਇਹ ਅਨਮੋਲਕ ਨਾਮ ਦੀ ਦਾਤ ਦੇਣਾ ਕਰੋ। ਘਟ ਘਟ ਰਬ ਰਹਿਆ ਬਨਵਾਰੀ। ਬਨਵਾਰੀ ਹੁੰਦਾ ਹੈ ਬਾਗ ਦਾ ਮਾਲੀ। ਪਹਿਲ ਪੁਰੀਏ ਪੁੰਡਰਕ ਬਣਾ ਤਾਂਚੇ ਹੰਸੇ ਸਗਲੇ ਜਣਾ। ਬਾਕੀ ਸਾਰੀ ਕਹਿੰਦੇ ਦੁਨੀਆ ਹੈ ਜਿਹੜੀ, ਇਹ ਬਾਗ ਹੈ, ਬਣ ਹੈ। ਇਹਦਾ ਸੁਆਮੀ ਜਿਹੜਾ ਮਾਲਕ ਹੈ ਉਹ ਵਾਹਿਗੁਰੂ ਹੈ। ਜਿਸ ਤਰ੍ਹਾਂ ਇੱਕ ਬਾਗ ਦਾ ਮਾਲੀ ਇੱਕ ਬਾਗ ਦੀ ਰੱਖਿਆ ਕਰਦਾ ਹੈ, ਪੰਛੀ ਉਡਾਉਂਦਾ ਹੈ, ਪਾਣੀ ਦਿੰਦਾ ਹੈ, ਸਫਾਈ ਰੱਖਦਾ ਹੈ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਉਹ ਵਾਹਿਗੁਰੂ ਹੈ ਜਿਹੜਾ ਇਸ ਸੰਸਾਰ ਦਾ ਮਾਲੀ ਹੈ। ਘਟ ਘਟ ਰਵ ਰਹਿਆ, ਹਰੇਕ ਦੇ ਹਿਰਦੇ ਵਿੱਚ ਉਹ ਵਸਿਆ ਹੋਇਆ ਹੈ, ਹਰੇਕ ਅੰਦਰ ਉਹ ਵਸਿਆ ਹੋਇਆ ਹੈ, ਕਣ ਕਣ ਵਿੱਚ ਵਾਹਿਗੁਰੂ ਵਸਿਆ ਹੋਇਆ ਹੈ। ਜਲ ਥਲ ਮਹੀਅਲ ਗੁਪਤੋ ਵਰਤੈ। ਜਲ ਕਹਿੰਦੇ ਨੇ ਜਲ ਪਾਣੀ ਅੰਦਰ, ਉਹ ਪਾਣੀ ਅੰਦਰ ਵੀ ਹੈ। ਪਹਿਲਾਂ ਬੇਨਤੀ ਕਰ ਚੁੱਕਾ ਹਾਂ ਕਿ ਮੱਖਣ ਸ਼ਾਹ ਲੁਬਾਣੇ ਨੂੰ ਪਾਣੀ ਦਾ ਰੂਪ, ਪਾਣੀ ਦੇ ਵਿੱਚੋਂ ਹੀ ਪ੍ਰਗਟ ਹੋਏ ਗੁਰੂ ਤੇਗ ਬਹਾਦਰ ਮਹਾਰਾਜ ਜੀ। ਕਿੱਦਾਂ ਮੋਢਾ ਲਾਇਆ, ਜਦੋਂ ਆਇਆ ਨਾ ਉਹਨੇ ਮੋਹਰਾਂ ਜੋ ਮਨ ਵਿੱਚ ਧਾਰੀਆਂ ਨੇ ਕਿ ਮੈਂ ਗੁਰੂ ਸਾਹਿਬ ਨੂੰ ਭੇਟਾ ਦਿਆਂਗਾ। ਹੋਇਆ ਕਿ ਜਦੋਂ ਆਇਆ ਮੰਜੀਆਂ ਹੀ ਮੰਜੀਆਂ, ਹਰੇਕ ਅੱਗੇ ਕਿਸੇ ਨੇ ਨਾ ਪੁੱਛਿਆ, ਸਭ ਅੱਗੇ ਪੰਜ ਪੰਜ ਧਰੀ ਗਿਆ, ਕਈ ਦੋ ਦੋ ਕਹਿੰਦੇ ਨੇ। ਕਹਿੰਦੇ ਅੰਤ ਵਿੱਚ ਉਹਦਾ ਮਨ ਨਿਰਾਸ਼ ਹੋ ਗਿਆ ਵੀ ਅਸਲੀ ਗੁਰੂ ਤੇ ਹੈ ਹੀ ਕੋਈ। ਫਿਰ ਕਿਸੇ ਨੇ ਕਿਹਾ ਕਿ ਭਾਈ ਉਹ ਤੇ ਅੰਦਰ ਰਹਿੰਦੇ ਨੇ, ਅੰਦਰ ਵੀ ਇੱਕ ਹੈ ਫਕੀਰ, ਕੋਈ ਫਕੀਰ ਰਹਿੰਦਾ ਹੈ, ਅੰਦਰ ਵੀ ਕੋਈ ਰਹਿੰਦਾ ਹੈ, ਪਰ ਉਹ ਕਿਸੇ ਨੂੰ ਬੁਲਾਉਂਦੇ ਨਹੀਂ। ਮੱਖਣ ਸ਼ਾਹ ਲੁਬਾਣੇ ਦੇ ਮਨ 'ਚ ਇੱਕ ਜੋਤ ਜਗੀ, ਇੱਕ ਆਸ ਜਗੀ, ਕਹਿੰਦਾ ਮੈਂ ਜ਼ਰੂਰ ਮਿਲਣਾ ਹੈ। ਫਿਰ ਮੱਖਣ ਸ਼ਾਹ ਲੁਬਾਣੇ ਨੇ ਕਿਹਾ ਸੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ, ਸਿੱਖਾ ਤੂੰ ਸੁੱਖੀਆਂ ਤੇ ਐਨੀਆਂ ਨੇ, ਤੂੰ ਕਿਹਾ ਤਾਂ ਐਨੀਆਂ ਸੀ ਤੇ ਹੁਣ ਪੰਜ ਨਾਲ ਹੀ ਸਾਰ ਰਿਹਾ। ਆਖੋ ਸਤਿਨਾਮ ਸ਼੍ਰੀ। ਹੁਣ ਤੂੰ ਕਹਿ ਕੇ ਤੂੰ ਐਨੀਆਂ ਦੇ ਐਨੀਆਂ ਰਿਹਾ। ਫਿਰ ਮੱਖਣ ਸ਼ਾਹ ਲੁਬਾਣੇ ਨੇ ਚੜ੍ਹ ਕੇ ਕੋਠੇ ਤੇ ਗੁਰੂ ਲਾਧੋ ਰੇ, ਗੁਰੂ ਲਾਧੋ ਰੇ ਉੱਚੀ ਉੱਚੀ ਰੌਲਾ ਪਾਉਣ ਲੱਗ ਪਿਆ। ਸੋ ਸਤਿਗੁਰੂ ਮਹਾਰਾਜ ਕਹਿੰਦੇ ਵੀ ਜਲ ਰੂਪ, ਜਲ ਵਿੱਚ ਵੀ ਸਤਿਗੁਰੂ ਮਹਾਰਾਜ ਕਹਿੰਦੇ ਉਹ ਜਲ ਰੂਪ ਵੀ ਹੈ। ਥਲ, ਥਲ ਕਿਹਾ ਜਾਂਦਾ ਮਾਰੂਥਲ। ਤੁਸੀਂ ਦੇਖਿਆ ਅਰਬ ਇਲਾਕਿਆਂ ਵਿੱਚ ਕਿੱਡੀ ਕਿੱਡੀ ਰੇਤ ਉੱਡਦੀ ਹੈ, ਕਿੱਡੇ ਕਿੱਡੇ ਪਹਾੜ ਨੇ, ਕਿੱਡੇ ਕਿੱਡੇ ਪਰਬਤ ਨੇ। ਥਲ ਮਾਰੂਥਲ ਹੈ, ਰੇਤਾ ਹੀ ਰੇਤਾ ਹੈ। ਉਹ ਵਾਹਿਗੁਰੂ ਉੱਥੇ ਵੀ ਹੈ। ਉੱਥੇ ਵੀ ਵੇਖੋ ਤੁਸੀਂ, ਉਹ ਇੱਕ ਅੱਕ ਦਾ ਪੱਤਾ ਜਿਹਾ ਹੁੰਦਾ ਗੋਲ ਜਿਹਾ ਹਰੇ ਰੰਗ ਦਾ, ਉੱਥੇ ਵੀ ਪਾਣੀ ਕਿਵੇਂ ਪਹੁੰਚਾ ਦਿੰਦਾ ਵਾਹਿਗੁਰੂ। ਇਸ ਕਰਕੇ ਸਤਿਗੁਰੂ ਮਹਾਰਾਜ ਤੇਰੇ ਜੀਵ ਬਣਾਏ ਹੋਏ ਜਲ ਥਲ ਤੂੰ ਸਾਰਿਆਂ ਵਿੱਚ ਹੈ। ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ, ਜਲ ਮੈਂ ਜੰਤ ਉਪਾਇਣ ਤਿਨਾ ਭੀ ਰੋਜੀ ਦੇ। ਉਹ ਵਾਹਿਗੁਰੂ ਜਲ ਵਿੱਚ ਵੀ ਤੂੰ ਰੱਖਿਆ ਕਰਦਾ ਹੈ, ਉਹ ਜਲ ਵਿੱਚ ਵੀ ਹੈ, ਥਲ ਵਿੱਚ ਵੀ ਹੈ। ਮਹੀ ਅਲ, ਮਹੀ ਕਿਹਾ ਜਾਂਦਾ ਹੈ ਆਕਾਸ਼ ਨੂੰ, ਮਹੀ ਅਲ, ਅਲ ਧਰਤੀ ਹੋ ਗਈ, ਗੁਪਤੋ ਵਰਤੈ। ਸਤਿਗੁਰੂ ਮਹਾਰਾਜ ਤੂੰ ਗੁਪਤ ਰੂਪ ਵਿੱਚ ਵਰਤ ਰਿਹਾ ਹੈ। ਗੁਰ ਸ਼ਬਦੀ ਦੇਖ ਨਿਹਾਰੀ ਜੀਉ।
ਮਹੀਅਲ, ਮਹੀ ਕਿਹਾ ਜਾਂਦਾ ਮਹਾਦੀਪਾਂ ਨੂੰ ਸੰਗਤ ਜੀ, ਅਲ ਕਿਹਾ ਜਾਂਦਾ ਆਕਾਸ਼ ਨੂੰ। ਤੂੰ ਭਾਈ ਸਤਿਗੁਰੂ ਮਹਾਰਾਜ ਕਹਿੰਦੇ ਖੰਡ ਬ੍ਰਹਮੰਡ ਪਤਾਲ ਦੀਪ, ਪਾਤਸ਼ਾਹ ਕਹਿੰਦੇ ਉਹ ਸਾਰਿਆਂ ਵਿੱਚ ਹੈ। ਖੰਡਾਂ ਬ੍ਰਹਮੰਡਾਂ ਕੋਟਾਨ ਕੋਟ ਬ੍ਰਹਮੰਡਾਂ ਦਾ ਮਾਲਕ ਹੈ। ਮਹੀਅਲ ਮਹਾਦੀਪਾਂ ਸਮੁੰਦਰਾਂ ਵਿੱਚ ਵੀ ਅਤੇ ਧਰਤੀ ਉੱਤੇ ਵੀ। ਅਲ ਕਿਹਾ ਜਾਂਦਾ ਆਕਾਸ਼ ਨੂੰ, ਆਕਾਸ਼ ਵਿੱਚ ਵੀ ਉਹੀ ਹੈ, ਪਰ ਦਿਖਦਾ ਕਿਉਂ ਨਹੀਂ? ਗੁਪਤੋ ਵਰਤੈ, ਗੁਪਤ ਰੂਪ ਹੋ ਕੇ ਪਾਤਸ਼ਾਹ ਜੀ ਕਹਿੰਦੇ ਉਹ ਵਰਤ ਰਿਹਾ ਹੈ। ਗੁਰ ਸ਼ਬਦੀ ਦੇਖ ਨਿਹਾਰੀ ਜੀਉ। ਤੇ ਜਿਨ੍ਹਾਂ ਨੇ ਸ਼ਬਦ ਨਾਲ ਪ੍ਰੀਤ ਲਾਈ, ਉਹਨਾਂ ਨੂੰ ਤੇ ਭਾਈ ਫਿਰ ਹਰ ਜਗ੍ਹਾ ਦਿਖਿਆ। ਸ਼ਿਕਾਇਤ ਕੀਤੀ ਗੁਰੂ ਗੋਬਿੰਦ ਸਿੰਘ ਕੋਲ, ਇਹ ਤੇ ਮਹਾਰਾਜ ਦੁਸ਼ਮਣਾਂ ਨੂੰ ਪਾਣੀ ਪਿਆਈ ਜਾਂਦਾ ਹੈ, ਇਹ ਮਹਾਰਾਜ ਹਿੰਦੂਆਂ ਨੂੰ ਮੁਸਲਮਾਨਾਂ ਨੂੰ ਪਾਣੀ ਪਿਆਈ ਜਾਂਦਾ ਹੈ। ਹਾਂਜੀ, ਕੀ ਗੱਲ ਹੈ ਗੁਰਸਿੱਖਾ, ਤੂੰ ਦੁਸ਼ਮਣਾਂ ਨੂੰ ਵੀ ਪਾਣੀ ਪਿਆਉਣਾ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਪਾਤਸ਼ਾਹ ਜੀ ਹੱਥ ਬੰਨੇ ਭਾਈ ਕਨ੍ਹਈਆ ਨੇ, ਕਹਿਣ ਲੱਗਾ ਮਹਾਰਾਜ ਮੈਂ ਪਾਣੀ ਪਿਆਉਣਾ ਤਾਂ ਆ ਕਿਉਂਕਿ ਮੈਨੂੰ ਮੇਰਾ ਗੁਰੂ ਗੋਬਿੰਦ ਸਿੰਘ ਪ੍ਰੀਤਮ, ਬਾਲਾ ਪ੍ਰੀਤਮ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਨੂੰ ਹਰ ਇੱਕ ਵਿੱਚੋਂ ਨਜ਼ਰ ਆਉਂਦਾ ਹੈ। ਆਖੋ ਸਤਨਾਮ। ਦੇਖਿਆ, ਉਹਨੂੰ ਹਰ ਦੁਸ਼ਮਣ ਵਿੱਚੋਂ ਵੀ ਰੱਬ ਨਜ਼ਰ ਆਉਂਦਾ ਹੈ ਭਾਈ। ਇਸ ਕਰਕੇ ਗੁਰ ਸ਼ਬਦੀ ਦੇਖ ਨਿਹਾਰੀ ਜੀਉ, ਜਿਹੜਾ ਗੁਪਤ ਸਤਿਗੁਰੂ ਹੈ, ਜਿਨ੍ਹਾਂ ਨੇ ਸ਼ਬਦ ਨਾਲ, ਜਿਨ੍ਹਾਂ ਨੇ ਉਪਦੇਸ਼ ਗੁਰੂ ਦਾ ਮੰਨਿਆ ਭਾਈ, ਉਹਨਾਂ ਨੂੰ ਨਜ਼ਰ ਆਇਆ ਹੈ। ਰਹਾਉ। ਮਰਤ ਪਿਆਲ ਆਕਾਸ਼ ਦਿਖਾਇਓ। ਮਰਤ ਮਾਤ ਲੋਕ ਪਿਆਲ ਹੁੰਦੀ ਹੈ, ਪਤਾਲ ਲੋਕ ਆਕਾਸ਼ ਹੁੰਦਾ ਹੈ, ਜਿਹੜਾ ਆਕਾਸ਼ ਕਹਿ ਦਈਏ ਸਵਰਗ ਨੂੰ ਕਹਿ ਦਈਏ। ਪਾਤਸ਼ਾਹ ਜੀ ਕਹਿੰਦੇ ਕਿ ਮਾਤ ਲੋਕ ਵਿੱਚ ਵੀ ਤੇ ਪਤਾਲ ਲੋਕ ਵਿੱਚ ਵੀ, ਆਕਾਸ਼ ਉਹ ਸਵਰਗ ਲੋਕ ਵਿੱਚ ਵੀ ਸਤਿਗੁਰੂ ਮਹਾਰਾਜ ਕਹਿੰਦੇ ਆਕਾਸ਼ ਰੂਪ ਵਿੱਚ ਆਪ ਦਿਖਾਇਓ। ਪਾਤਸ਼ਾਹ ਜੀ ਕਹਿੰਦੇ ਫਿਰ ਵਾਹਿਗੁਰੂ ਉਹਨਾਂ ਨੂੰ ਨਜ਼ਰ ਆਉਂਦਾ ਹੈ। ਕਦੋਂ? ਗੁਰ ਕਿਰਪਾ ਧਾਰੀ ਜੀਉ, ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ ਵਾਹਿਗੁਰੂ ਫਿਰ ਉਹਨੂੰ ਤਿੰਨਾਂ ਲੋਕਾਂ ਵਿੱਚ ਦਰਸ਼ਨ ਦਿੰਦੇ ਹਨ। ਸੋ ਬ੍ਰਹਮ ਅਜੂਨੀ ਹੈ ਭੀ ਹੋਨੀ, ਉਹ ਬ੍ਰਹਮ ਸਰੂਪ ਹੈ, ਅਜੂਨੀਆਂ ਵਿੱਚ ਜੂਨੀਆਂ ਵਿੱਚ ਨਹੀਂ ਆਉਂਦਾ। ਸਾਡੇ ਵਰਗੇ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਕੱਜ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ, ਕਈ ਜਨਮ ਪੰਖੀ ਸਰਪ ਹੋਇਓ, ਸੱਪ ਵੀ ਬਣਿਆ। ਸਾਰਿਆਂ ਨਾਲੋਂ ਭੈੜੀ ਜੂਨ ਮੈਂ ਤੇ ਸੱਪ ਨੂੰ ਮੰਨਦਾ ਸੰਗਤ ਜੀ, ਢਿੱਡ ਦੇ ਭਾਰ ਤੁਰਨਾ।
ਢਿੱਡ ਦੇ ਭਾਰ ਤੁਰਦਾ ਸੱਪ, ਉਹਦੇ ਪੈਰ ਪੂਰ ਨਹੀਂ ਹੁੰਦੇ। ਉਹ ਸਾਰੀ ਜ਼ਿੰਦਗੀ ਢਿੱਡ ਦੇ ਭਾਰ ਹੀ ਤਿਸਲਦਾ ਤਿਸਲਦਾ ਤੁਰਦਾ ਹੈ। ਕਿੰਨੀ ਖਤਰਨਾਕ ਜੂਨ ਹੈ ਢਿੱਡ ਦੇ ਭਾਰ ਤੁਰਨਾ। ਸੋ ਸਤਿਗੁਰੂ ਮਹਾਰਾਜ ਕਹਿੰਦੇ, ਭਾਈ ਇੰਨੀਆਂ ਭੈੜੀਆਂ ਭੈੜੀਆਂ ਜੂਨਾਂ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰਨ ਕਾਲ ਇਹ ਦੇਹ ਸੰਜਰੀਆ। ਤੇਰੇ ਕੋਲ ਮੌਕਾ ਹੈ, ਭਈ ਪਰਾਪਤ ਮਾਨੁਖ ਦੇਹੁ ਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਾਰੀ ਹੈ ਗੋਬਿੰਦ ਮਿਲਣ ਨੂੰ। ਭਾਈ ਕਿਰਪਾ ਕਰਿਆ ਕਰ, ਨਾਮ ਜਪਿਆ ਕਰ, ਜਿਹੜਾ ਜੋਨੀ ਤੋਂ ਰਹਿਤ ਹੈ ਉਹਨੂੰ ਧਿਆਇਆ ਕਰ, ਤੂੰ ਵੀ ਅਜੋਨੀਆਂ ਜੂਨੀਆਂ ਵਿੱਚ ਬਚ ਜਾਏਗਾ ਭਾਈ। ਹੈ ਪੀਹੋਨੀ ਉਹ ਹੁਣ ਵੀ ਹੈ, ਘਟ ਭੀਤਰ ਦੇਖ ਮੁਰਾਰੀ ਜੀਓ। ਉਹਨੂੰ ਦੇਖਣਾ ਕਰ ਗੁਰੂ ਵਾਲੀ ਅੱਖ ਦੇ ਨਾਲ, ਸ਼ਬਦ ਵਾਲੀ ਅੱਖ ਦੇ ਨਾਲ। ਜਿਨ੍ਹਾਂ ਫਿਰ ਉੱਚੀ ਉੱਚੀ ਕਿਹਾ, ਪਾਤਸ਼ਾਹ ਜੀ ਕਹਿੰਦੇ, ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਫਿਰ ਸਾਰੇ ਪਾਸੇ ਏਦਾਂ ਲੱਗਦਾ ਜਿਵੇਂ ਸਤਿਗੁਰੂ ਹੀ ਬੋਲਦੇ ਪਏ ਨੇ, ਸਤਿਗੁਰੂ ਮਹਾਰਾਜ ਹੀ ਨਜ਼ਰ ਆਉਂਦੇ ਹਨ। ਜਨਮ ਮਰਨ ਕੋ ਇਹ ਜਗ ਬਪੁੜੋ। ਪਾਤਸ਼ਾਹ ਕਹਿੰਦੇ ਦੁਨੀਆ ਜੰਮਦੀ ਹੈ ਤੇ ਮਰਦੀ ਹੈ, ਇਹ ਵਿਚਾਰੀ ਜੰਮਦੀ ਮਰਦੀ ਰਹਿੰਦੀ ਹੈ। ਇਨ ਦੂਜੈ ਭਗਤ ਵਿਸਾਰੀ ਜੀਓ, ਕਿਉਂਕਿ ਇਹਨਾਂ ਨੇ ਮਾਇਆ ਪਿੱਛੇ ਲੱਗ ਕੇ, ਇਨ ਦੂਜੈ, ਦੂਜੇ ਤੋਂ ਭਾਵ ਮਾਇਆ ਪਿੱਛੇ ਲੱਗ ਕੇ ਭਗਤ, ਗੁਰੂ ਦੀ ਭਗਤੀ ਛੱਡ ਦਿੱਤੀ, ਵਿਸਾਰ ਦਿੱਤੀ, ਜਿਹਦੇ ਕਰਕੇ ਪਾਤਸ਼ਾਹ ਜੀ ਕਹਿੰਦੇ ਇਹ ਜਨਮਾਂ ਜਮਾਂਤਰਾਂ ਦੇ ਭਟਕਣਾ ਵਿੱਚ ਪੈ ਗਿਆ, ਜੂਨਾਂ ਵਿੱਚ ਪੈ ਗਿਆ। ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰੂ ਵਾਲੀ ਮੱਤ ਮਿਲਦੀ ਹੈ, ਫੇਰ ਬੰਦਾ ਨਾਮ ਜਪਦਾ ਹੈ। ਨਹੀਂ ਤੇ ਪਾਤਸ਼ਾਹ ਕਹਿੰਦੇ ਸਾਕਤ ਬਾਜੀ ਹਾਰੀ ਜੀਓ। ਜਿਨ੍ਹਾਂ ਨੂੰ ਸਾਕਤ ਕਿਹਾ ਜਾਂਦਾ ਹੈ, ਪਰਮੇਸ਼ਰ ਤੋਂ ਭੁੱਲੇ ਲੋਕ, ਪਰਮੇਸ਼ਰ ਤੋਂ ਬੇਮੁਖ ਹੋਏ ਲੋਕ, ਪਾਤਸ਼ਾਹ ਕਹਿੰਦੇ ਉਹ ਬਾਜੀ ਹਾਰ ਕੇ ਜਾਂਦੇ ਹਨ। ਚੱਲੇ ਜੁਆਰੀ ਦੋਏ ਹੱਥ ਝਾਰ, ਉਹ ਝਾੜ ਕੇ ਜਾਂਦੇ ਹਨ ਹੱਥ ਭਾਈ। ਜਿਹੜੇ ਪਹਿਲਾਂ ਕਰਮ ਕਰਾ ਕੇ ਆਏ ਹੁੰਦੇ ਨੇ, ਉਹ ਵੀ ਇੱਥੇ ਹੀ ਖਤਮ ਕਰ ਜਾਂਦੇ ਨੇ। ਚੰਗੇ ਮਾੜੇ ਚਾੜ੍ਹ ਕੇ ਹੋਰ ਜਾਂਦੇ ਨੇ ਤੇ ਜੋਨੀਆਂ ਵਿੱਚ ਪੈ ਜਾਂਦੇ ਹਨ। ਸਤਿਗੁਰ ਬੰਧਨ ਤੋੜ ਨਿਰਾਰੇ। ਹਾਂ, ਗੁਰੂ ਸਮਰੱਥ ਹੋਵੇ, ਪਾਤਸ਼ਾਹ ਜੀ ਕਹਿੰਦੇ ਗੁਰੂ ਕਿਰਪਾ ਕਰੇ ਤਾਂ ਤੇਰੇ ਇਹ ਬੰਧਨ ਟੁੱਟ ਸਕਦੇ ਹਨ। ਬਹੁੜ ਨਾ ਗਰਭ ਮਝਾਰੀ ਜੀ, ਤੂੰ ਮਾਂ ਦੇ ਪੇਟ 'ਚ ਆਵੇਂ ਹੀ ਨਾ, ਬਾਰ-ਬਾਰ ਗਰਭ ਧਾਰਨ ਕਰਕੇ ਆਵੇਂ ਹੀ ਨਾ। ਨਾਨਕ ਗਿਆਨ ਰਤਨ ਪ੍ਰਗਾਸਿਆ, ਹੀਰਿਆਂ ਵਰਗਾ ਨਾਮ ਕੀਮਤੀ ਰਤਨ ਜਦੋਂ ਹਿਰਦੇ ਵਿੱਚ ਪ੍ਰਕਾਸ਼ ਕਰਦਾ ਹੈ, ਨਾਮ ਨਾਲ ਜਦੋਂ ਹਿਰਦੇ 'ਚ ਪ੍ਰਕਾਸ਼ ਹੁੰਦਾ ਹੈ, ਪਾਤਸ਼ਾਹ ਜੀ ਕਹਿੰਦੇ ਹਰ ਮਨ ਵਸਿਆ ਨਿਰੰਕਾਰੀ ਜੀਓ।
ਫਿਰ ਨਾਮ ਦੇ ਨਾਲ ਗਿਆਨ ਮਿਲਦਾ ਹੈ, ਗਿਆਨ ਨਾਲ ਗੁਰੂ ਦੀ ਪ੍ਰਾਪਤੀ, ਉਹ ਨਿਰੰਕਾਰ ਵਾਹਿਗੁਰੂ ਜਿਹੜਾ ਨਿਰਆਕਾਰ ਹੈ, ਸਤਿਗੁਰੂ ਮਹਾਰਾਜ ਉਹਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਮਹਾਰਾਜ ਕਹਿੰਦੇ ਇਸ ਕਰਕੇ ਔਗਣ ਛੱਡ ਦੇ, ਔਗਣ ਛੋੜ ਗੁਣਾ ਕੋ ਧਾਵੋ, ਕਰ ਔਗਣ ਪਛੋਤਾਈ ਜੀਉ। ਕਿਉਂਕਿ ਕਰ ਔਗਣ ਪਛੋਤਾਰਿਆਂ, ਪਾਤਸ਼ਾਹ ਕਹਿੰਦੇ ਫਿਰ ਪਛਤਾਵਾ ਰਹਿੰਦਾ ਹੈ। ਗੁਣਾਂ ਨੂੰ ਧਾਰਨ ਕਰੀਏ, ਉਹ ਪਾਤਸ਼ਾਹ ਦਾ ਸਿਮਰਨ ਕਰੀਏ, ਜਿਹੜਾ ਤੈਨੂੰ ਗਰਭ ਜੂਨਾਂ ਤੋਂ ਬਚਾਏਗਾ। ਹਰ ਇੱਕ ਕਣ ਕਣ ਵਿੱਚ ਜਿਹੜਾ ਬਿਰਾਜਮਾਨ ਹੈ, ਭਿਖਾਰੀ ਬਣ ਜਿਆ ਕਰ ਗੁਰੂ ਅੱਗੇ ਜਦੋਂ ਮੰਗਣਾ ਹੁੰਦਾ ਹੈ, ਕਿਉਂਕਿ ਉਹ ਦਾਤਾ ਹੈ, ਦੇਣ ਵਿੱਚ ਪੂਰਾ ਹੈ, ਉਹਦੇ ਦੇਣ ਵਿੱਚ ਤੋਟ ਨਹੀਂ ਆਉਂਦੀ, ਤੇਰੇ ਮੰਗਣ ਵਿੱਚ ਖੋਟ ਜ਼ਰੂਰ ਆ ਸਕਦੀ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਹਨ, ਦੇਂਦਿਆਂ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਉਹਦੇ ਭੰਡਾਰੇ ਭਰਪੂਰ ਨੇ ਭਾਈ, ਉਹ ਤੇ ਦੇਣ ਲੱਗਿਆਂ ਖਿਣ ਢਿੱਲ ਵੀ ਨਹੀਂ ਕਰਦਾ। ਬਸ ਤੇਰੇ ਮੰਗਣ ਵਿੱਚ ਢਿੱਲ ਹੋ ਸਕਦੀ ਹੈ, ਤੇਰੇ ਜਪਣ ਵਿੱਚ ਢਿੱਲ ਹੋ ਸਕਦੀ ਹੈ, ਤੇਰੀ ਸ਼ਰਧਾ ਵਿੱਚ ਕਮੀ ਹੋ ਸਕਦੀ ਹੈ, ਪਰ ਗੁਰੂ ਦਾ ਦਾਨ ਮੱਤ ਪੂਰਾ ਹੈ। ਪੂਰਾ ਸਤਿਗੁਰੂ ਕਦੇ ਵੀ ਆਪਣੇ ਬੱਚੇ ਨੂੰ, ਆਪਣੇ ਗੁਰਸਿੱਖ ਨੂੰ ਬਿਨਾਂ ਦਾਨ ਤੋਂ, ਬਿਨਾਂ ਨਾਮ ਤੋਂ ਨਹੀਂ ਰੱਖਦਾ, ਉਹਨੂੰ ਕੀਮਤੀ ਅਨਮੋਲ ਨਾਮ ਦੀ ਦਾਤ ਜ਼ਰੂਰ ਦਿੰਦਾ ਹੈ। ਆਓ ਇਤਨੀਆਂ।